ਲੋਕ ਗੀਤਾਂ ਨੂੰ ਪਿਆਰ ਕਰਨ ਵਾਲੇ ਸਾਰੇ ਸਰੋਤਿਆਂ ਦਾ ਸਾਡੇ ਇਸ ਚੈਨਲ ਤੇ ਨਿੱਘਾ ਸਵਾਗਤ ਹੈ। ਅਸੀਂ ਹਰ ਰੋਜ਼ ਤੁਹਾਡਾ ਘਰ ਬੈਠਿਆਂ ਦਾ ਲੋਕ ਗੀਤਾਂ ਦੇ ਜ਼ਰੀਏ ਮਨੋਰੰਜਨ ਕਰਦੇ ਹਾਂ। ਅੱਜ ਫੇਰ ਅਸੀਂ ਤੁਹਾਡੇ ਮਨੋਰੰਜਨ ਦੇ ਲਈ ਇੱਕ ਬੜਾ ਸੋਹਣਾ ਲੋਕ ਗੀਤ ਲੈ ਕੇ ਤੁਹਾਡੇ ਸਨਮੁਖ ਹੋਏ ਹਾਂ। ਉਮੀਦ ਕਰਦੇ ਹਾਂ ਤੁਸੀਂ ਸਾਡੇ ਲੋਕ ਗੀਤ ਦੀ ਉਡੀਕ ਕਰ ਰਹੇ ਹੋਵੋਗੇ ਤੇ ਸਾਨੂੰ ਸੋਹਣੇ ਸੋਹਣੇ ਕੰਪਲੀਮੈਂਟ ਦੇਣ ਲਈ ਤਿਆਰ ਹੋਵੋਗੇ, ਤੇ ਤੁਹਾਡੇ ਕੰਪਲੀਮੈਂਟਸ ਦੀ ਉਡੀਕ ਦੇ ਵਿੱਚ ਅਸੀਂ ਇੱਕ ਬੜਾ ਸੋਹਣਾ ਲੋਕ ਗੀਤ ਤੁਹਾਡੇ ਰੂਬਰੂ ਕਰਾਂਗੇ, ਤੇ ਤੁਸੀਂ ਜ਼ਰੂਰ ਸੁਣਿਓ ਤੇ ਚੰਗਾ ਹੁਲਾਰਾ ਦਿਓ। ਜੇਕਰ ਤੁਹਾਨੂੰ ਨਾ ਚੰਗਾ ਲੱਗਿਆ ਤਾਂ ਆਪਣੀ ਟਿੱਪਣੀ, ਕੋਈ ਨਾ ਕੋਈ ਟਿੱਪਣੀ ਜ਼ਰੂਰ ਕਰਿਓ। ਤੇ ਆਜੋ ਫਿਰ ਆਪਾਂ ਹੁਣ ਰਲ ਮਿਲ ਕੇ ਇਸ ਲੋਕ ਗੀਤ ਨੂੰ ਗਾਈਏ ਤੇ ਇਸ ਦਾ ਆਨੰਦ ਮਾਣੀਏ।
ਕੁੜਮਾ ਜੋਰੋ ਗੜਵੇ ਪਾ ਲਈ, ਗੜਵੇ ਪਾ ਲਈ, ਵਰੇ ਦਿਨਾਂ ਨੂੰ ਕੱਢਣੀ ਜੀ ਸਾਰੇ ਆਓ, ਆਹੋ ਜੀ ਸਾਰੇ ਆਓ। ਅਸੀਂ ਨਾ ਕੱਢਣੀ, ਤੁਸੀਂ ਨਾ ਕੱਢਣੀ, ਛੜਿਆਂ ਵਿਹੜੇ ਛੱਡਣੀ ਜੀ ਸਾਰੇ ਆਓ, ਚੱਲੋ ਜੀ ਸਾਰੇ ਆਓ। ਛੜਿਆਂ ਦੇ ਨਾਂ ਲੱਗਣੀ ਜੀ ਸਾਰੇ ਆਓ, ਸ਼ਾਵਾ ਜੀ ਸਾਰੇ ਆਓ। ਜੀਜੇ ਭੈਣੋ ਬੋਰੀ ਪਾ ਲਈ, ਬੋਰੀ ਪਾ ਲਈ, ਵਰੇ ਦਿਨਾਂ ਨੂੰ ਕੱਢਣੀ ਜੀ ਸਾਰੇ ਆਓ, ਆਹੋ ਜੀ ਸਾਰੇ ਆਓ। ਅਸੀਂ ਨਾ ਕੱਢਣੀ, ਤੁਸੀਂ ਨਾ ਕੱਢਣੀ, ਛੜਿਆਂ ਵਿਹੜੇ ਛੱਡਣੀ ਜੀ ਸਾਰੇ ਆਓ, ਚੱਲੋ ਜੀ ਸਾਰੇ ਆਓ। ਛੜਿਆਂ ਦੇ ਨਾਂ ਲੱਗਣੀ ਜੀ ਸਾਰੇ ਆਓ, ਸ਼ਾਵਾ ਜੀ ਸਾਰੇ ਆਓ। ਵਿਚੋਲੇ ਦੀ ਭੈਣ ਡੱਬੇ ਪਾ ਲਈ, ਡੱਬੇ ਪਾ ਲਈ, ਵਰੇ ਦਿਨਾਂ ਨੂੰ ਕੱਢਣੀ ਜੀ ਸਾਰੇ ਆਓ, ਆਹੋ ਜੀ ਸਾਰੇ ਆਓ। ਅਸੀਂ ਨਾ ਕੱਢਣੀ, ਤੁਸੀਂ ਨਾ ਕੱਢਣੀ, ਛੜਿਆਂ ਵਿਹੜੇ ਛੱਡਣੀ ਜੀ ਸਾਰੇ ਆਓ, ਚੱਲੋ ਜੀ ਸਾਰੇ ਆਓ, ਛੜਿਆਂ ਦੇ ਨਾਂ ਲੱਗਣੀ ਜੀ ਸਾਰੇ ਆਓ। ਸ਼ਾਵਾ ਜੀ ਸਾਰੇ ਆਓ। ਭਾਬੀ ਦੀ ਭੈਣ ਗੜਵੇ ਪਾ ਲਈ, ਗੜਵੇ ਪਾ ਲਈ, ਵਰੇ ਦਿਨਾਂ ਨੂੰ ਕੱਢਣੀ ਜੀ ਸਾਰੇ ਆਓ। ਆਹੋ ਜੀ ਸਾਰੇ ਆਓ। ਅਸੀਂ ਨਾ ਕੱਢਣੀ, ਤੁਸੀਂ ਨਾ ਕੱਢਣੀ, ਛੜਿਆਂ ਵਿਹੜੇ ਛੱਡਣੀ ਜੀ ਸਾਰੇ ਆਓ। ਚੱਲੋ ਜੀ ਸਾਰੇ ਆਓ, ਛੜਿਆਂ ਦੇ ਨਾਂ ਲੱਗਣੀ ਜੀ ਸਾਰੇ ਆਓ। ਸ਼ਾਵਾ ਜੀ ਸਾਰੇ ਆਓ, ਸ਼ਾਵਾ ਜੀ ਸਾਰੇ ਆਓ।
ਹਾਂਜੀ ਦੋਸਤੋ, ਇਹ ਸੀ ਬੜਾ ਸੋਹਣਾ ਲੋਕ ਗੀਤ ਜੋ ਅਸੀਂ ਤੁਹਾਡੇ ਰੂਬਰੂ ਕੀਤਾ। ਉਮੀਦ ਕਰਦੇ ਹਾਂ ਤੁਸੀਂ ਇਸ ਲੋਕ ਗੀਤ ਤੋਂ ਚੰਗਾ ਲੁਤਫ ਲਓਗੇ ਤੇ ਜਦੋਂ ਵੀ ਤੁਹਾਡੇ ਪਰਿਵਾਰਾਂ ਦੇ ਵਿੱਚ ਵਿਆਹ ਸ਼ਾਦੀਆਂ ਹੋਣਗੀਆਂ ਤਾਂ ਇਸ ਤਰ੍ਹਾਂ ਦੀਆਂ ਸਿੱਠਣੀਆਂ ਗਾ ਕੇ ਵਿਆਹਾਂ ਦੇ ਵਿੱਚ ਰੌਣਕਾਂ ਭਰਪੂਰ ਉਪਜਾਓਗੇ। ਤੇ ਇਸੇ ਉਮੀਦ ਦੇ ਵਿੱਚ ਅਖੀਰ ਦੇ ਵਿੱਚ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ।